ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਵਲੌਗ ਦੇ ਵਿੱਚ ਸਵਾਗਤ ਆ ਜੀ। ਅੱਜ ਆਪਾਂ ਵਲੌਗ ਕਰਦੇ ਹਾਂ ਸਟਾਰਟ। ਆਪਾਂ ਕਰਤੀ ਤੂੜੀ ਬਣਾਉਣੀ ਸ਼ੁਰੂ। ਵੈਸੇ ਤਾਂ ਬਹੁਤ ਦਿਨ ਹੋ ਗਏ ਆਪਾਂ ਨੂੰ ਤੂੜੀ ਬਣਾਉਂਦਿਆਂ ਨੂੰ, ਪਰ ਇੱਧਰ ਲੱਗ ਗਏ ਆਪਾਂ ਬਣਾਉਣ ਦੂਜੇ ਖੇਤ। ਤੇ ਹੁਣ ਪਹਿਲੀ ਟਰਾਲੀ ਲੈਣ ਆਏ ਆ ਤੇ ਚੱਲਦਾ ਕੰਮ ਸਟਾਰਟ ਕਰ ਭਰਦੇ। ਠੀਕ ਆ। ਕਾਕੇ ਮੂੰਹ ਤਾਂ ਕਰ ਤੈਨੂੰ ਦੇਖ, ਮਸਤੀਆਂ ਕਰਦਾ ਕਾਕਾ। ਨਾਲ ਮੱਖਣਾ, ਮੱਖਣ ਕਿੱਥੇ ਓਏ?
ਆ ਸੀ।
ਮੱਖਣ ਦਾ ਦੀਂਹਦਾ ਵੀ ਹੈਗਾ ਭੈਣ।
ਆ ਸੀ ਇੱਧਰ।
ਝਾ ਕੇ ਤੇਰੀ ਵੀਡੀਓ ਬਣਾਉਣੇ ਆ।
ਕਮਾ ਤੇਰੇ ਨਾਲ। हेलो गाइस, फौज की भर्ती नहीं हुई, इधर हुई है भैया।
ਲਓ ਜੀ, ਲੈ ਜਾਓ ਜੀ, ਕਰਾ ਦਮ।
ਇਧਰਲੀ ਭਰਤੀ ਤੇ ਆਏ आज हम।
ਆ ਫਿਰਦਾ ਡੁੱਬਣੀ ਦਾ ਰਾਮ, ਬੜਾ ਕੱਬਾ ਬੰਦਾ ਕਹਿੰਦੇ, ਬੜਾ ਕੱਬਾ ਸੁਭਾਅ ਚੱਕੀ ਫਿਰਦਾ ਇਹ।
ਅੱਖਾਂ ਹੀ ਕੱਢਦਾ ਕੱਲੀਆਂ।
ਅੱਖਾਂ ਹੀ ਕੱਢਦਾ।
ਬੰਦੇ ਦੀ ਜਾਨ ਹੀ ਕੱਢਦਾ ਕੱਲੀ ਇਹ।
ਆ ਗਏ ਸੀ ਦੂਜੇ ਖੇਤ 'ਚ ਹੀ। ਇੱਥੇ ਚੱਲ ਰਿਹਾ ਆਪਣਾ ਦੂਜਾ ਟਰੈਕਟਰ, ਮੱਕੀ ਵਾਲਾ ਵਾਹਣ ਤਿਆਰ ਕਰ ਰਹੇ ਹਾਂ। ਤੇ ਇਹ 'ਚ ਮੱਕੀ ਬੀਜਣੀ ਆਪਾਂ ਪਕਾਵੀ। ਤੇ ਸਮੇਂ ਦੇ ਹਿਸਾਬ ਨਾਲ ਦਿਨ ਸਮੇਂ ਅੱਜ ਬਲੌਗ ਛੋਟਾ ਸੀ, ਮਿੰਨੀ ਬਲੌਗ ਸੀ। ਇਹਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰ ਦਿਓ। ਧੰਨਵਾਦ ਜੀ। ਦੂਜੇ ਦਿਨ ਅੱਜ ਫੇਰ ਤੂੜੀ ਚੱਲ। ਖੀਰੇ ਵਾਲੀ ਆ।
ਹਾਂ, ਚੋਬਰ।
ਸਾਫ ਕਿੰਨੇ ਆ?
ਮੱਖਣ।
ਲੱਖ ਰੁਪਏ ਦਾ ਫੋਨ ਆਵੇ ਇਹਦਾ।
ਮਾੜਾ ਪਿੱਛੋਂ ਖੜਾ ਤੇ ਸਾਰਾ ਮੂੰਹ ਨਹੀਂ ਆਉਂਦਾ। ਹਾਂ, ਉਹ ਮੂੰਹ ਲੁਕੋਈ ਬੈਠਾ ਗਾ।
ਦਿਖਾ ਦੇ ਚੋਬਰਾ।
ਇਹ ਆ ਪਾਰਟੀ ਤੂੜੀ ਲਾਉਣ ਵਾਲੀ।
ਸੰਪਰਕ ਕੀਤਾ ਜਾਵੇ, 25 ਟਰਾਲੀਆਂ ਲਾਉਣੀਆਂ ਨੇ ਡੇਲੀ।
ਆਲ ਇੰਡੀਆ ਡਿਲੀਵਰੀ ਤੁਹਾਡੀ?
All India delivery.
ਹੈਂ?
ਇਹਨਾਂ ਬਣੇ ਵੀ ਮਾਰਦੇ ਮਾੜਾ ਜਿਹਾ।
ਕੀ ਮਾਰਦੇ ਆ? ਇਹਨਾਂ ਵੀ ਮਾਰਦੇ। ਉਹਦਾ ਮੂੰਹ ਲੁਕੋਈ ਬੈਠੇ ਨੇ।
ਉਹ ਕੀ ਕਰਦਾ ਯਾਰ, ਰਾਮ ਤੂੰ ਮਾਰੇਗਾ किसी को।
ਦੱਸ ਓਏ, ਆਲ ਇੰਡੀਆ ਤੂੜੀ ਪਾ ਦਿੰਦੇ?
ਹਾਂ ਜੀ, ਹਾਂ।
ਹਾਂ, ਪਾਕਿਸਤਾਨ ਜਾ ਰਹੀ ਆ ਮਸ਼ੀਨ ਸਾਡੀ।
ਨੰਬਰ ਦੱਸ ਆਪਦਾ, ਫਿਰ ਤੇਰਾ ਆਪਾਂ ਲਾਵਾਂਗੇ।
ਨੰਬਰ ਹੈ 8699083230 ਜੀ, ਲਾ ਦਿਓ।
ਆਹ ਨੰਬਰ ਤੇ ਸੰਪਰਕ ਕਰ ਲਈ ਤੈਨੂੰ।
ਖਿੱਚਦੇ, ਖਿੱਚਦੇ, ਖਿੱਚਦੇ।
ਮੱਖਣਾ, ਤੇਰਾ ਵੀ ਨੰਬਰ ਦੱਸ ਦੇ ਹੁਣ।
787901674, ਜਦੋਂ ਮਰਜ਼ੀ ਕਾਲ ਲਾਓ, ਰਾਤ ਨੂੰ ਸੌਣ ਤੋਂ ਮਗਰ, ਉੱਠਣ ਤੋਂ ਪਹਿਲਾਂ।
ਬਸ ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਫਿੱਟ ਨੇ ਬਾਬੇ।